ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ travel singh kaur ਤੇ ਆਪਾਂ ਆਪਣਾ ਚੈਲੰਜ ਦਾ ਚੌਥਾ ਦਿਨ ਹੈ ਅੱਜ, ਚੌਥੀ ਵੀਡੀਓ ਹੈ ਚੈਲੰਜ ਦੀ। ਤੇ ਅੱਜ ਆਪਾਂ ਕਰਨਾਲ ਆਏ ਹਾਂ ਤੇ ਕਰਨਾਲ ਦੇ ਵਿੱਚ ਜਿਹੜਾ ਆਪਣਾ ਸਾਹਮਣੇ ਦਰਬਾਰ ਦੇਖ ਰਹੇ ਹਾਂ, ਦਰਵਾਜ਼ਾ, ਤੇ ਉਹ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਇਹ ਦਰਬਾਰ ਬਣਾਇਆ ਹੈ, ਮਤਲਬ ਦਰਵਾਜ਼ਾ ਬਣਾਇਆ ਹੋਇਆ ਹੈ ਤੇ ਉੱਤੇ ਲਿਖਿਆ ਹੋਇਆ ਸ਼੍ਰੀ guru nanak dev ji ਦਰਬਾਰ। ਤੇ ਆਪਾਂ ਤਾਂ ਕਰਕੇ ਦਰਬਾਰ ਕਹਿੰਦੇ ਹਾਂ ਇਹਨਾਂ ਨੂੰ। ਤੇ ਅੱਜ ਕਰਨਾਲ ਦੀ ਇਸ ਕੈਂਥਲ ਰੋਡ ਤੋਂ ਨਿਕਲ ਕੇ ਨਹਿਰਾਂ ਪਾਰ ਕਰਕੇ ਆਪਾਂ ਜਾਵਾਂਗੇ ਬਿਲਕੁਲ ਪੁਰਾਣੇ ਕਰਨਾਲ ਦੇ ਵਿੱਚ। ਤੇ ਪੁਰਾਣੇ ਕਰਨਾਲ ਦੇ ਵਿੱਚ ਜਾ ਕੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਮੰਜੀ ਸਾਹਿਬ। ਤੇ ਮੰਜੀ ਸਾਹਿਬ ਗੁਰਦੁਆਰਾ ਕਿਵੇਂ ਬਣਿਆ, ਕੀ ਹੈ ਇਹਦਾ ਇਤਿਹਾਸ, ਆਪਾਂ ਅੱਗੇ ਜਾ ਕੇ ਦੇਖਦੇ ਹਾਂ ਜੀ। ਇਹ ਕਰਨ ਨਗਰੀ ਦਾ ਘੰਟਾ ਘਰ ਹੈ ਤੇ ਇਹ ਕਰਨਾਲ ਦਾ ਪੁਰਾਣਾ ਬਾਜ਼ਾਰ ਹੈ। ਤੇ ਹੁਣ ਆਪਾਂ ਜਿਹੜਾ ਆਹ ਸਾਹਮਣੇ ਦਰਵਾਜ਼ਾ ਦੇਖ ਰਹੇ ਹਾਂ, ਇਹ ਦਰਵਾਜ਼ੇ ਦੇ ਵਿੱਚੋਂ ਨਿਕਲ ਕੇ ਆਪਾਂ ਇਹ ਦਰਵਾਜ਼ਾ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ ਹੈ। ਤੇ ਇੱਥੋਂ ਥੋੜ੍ਹੀ ਕੁ ਦੂਰੀ ਤੇ, ਕੋਈ ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਮੰਜੀ ਸਾਹਿਬ ਹੈ। ਤੇ ਉਹ ਸਾਹਮਣੇ ਬੋਰਡ ਲੱਗਿਆ ਹੋਇਆ ਹੈ ਗੁਰਦੁਆਰਾ ਮੰਜੀ ਸਾਹਿਬ ਦਾ, ਇਤਿਹਾਸਿਕ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਕਰਨਾਲ। ਅਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਸਰਾਫਾ ਬਾਜ਼ਾਰ ਨੂੰ ਤੇ ਸਰਾਫਾ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਉਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ। ਤੇ ਇਹ ਕਾਫੀ ਪੁਰਾਣਾ ਘੰਟਾ ਘਰ ਬਾਜ਼ਾਰ ਹੈ ਤੇ ਸਰਾਫਾ ਬਾਜ਼ਾਰ ਵੀ ਬਹੁਤ ਪੁਰਾਣਾ ਹੈ ਤੇ ਇਹ ਪੁਰਾਣਾ ਕਰਨਾਲ ਹੀ ਕਿਹਾ ਜਾਂਦਾ, ਇਸ ਜਗ੍ਹਾ ਨੂੰ ਪੁਰਾਣਾ ਕਰਨਾਲ ਕਿਹਾ ਜਾਂਦਾ ਹੈ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ। ਇਹ ਹੈਗਾ ਜੀ ਪਹਿਲੀ ਪਾਤਸ਼ਾਹੀ ਗੁਰਦੁਆਰਾ ਮੰਜੀ ਸਾਹਿਬ ਤੇ ਇੱਥੋਂ ਰਾਸਤਾ ਜਾ ਰਿਹਾ ਹੈ ਕੁਛ ਇੱਥੋਂ ਅੱਧਾ ਕਿਲੋਮੀਟਰ ਦੂਰ ਤੇ ਗੁਰਦੁਆਰਾ ਸਾਹਿਬ ਹੈ। ਕਿ ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਨਾਲ ਇਹਦੇ ਮੰਦਰ ਆ। ਬਿਲਕੁਲ ਛੋਟੀ ਜਿਹੀ ਜਗ੍ਹਾ ਦੇ ਉੱਤੇ ਬਹੁਤ ਲੰਬੀ ਇੱਕ ਬਿਲਡਿੰਗ ਬਣਾਈ ਹੈ ਮੰਦਰ ਦੀ ਤੇ ਇਹ ਨਾਲ ਮੰਦਰ ਹੈ ਤੇ ਨਾਲ ਹੀ ਗੁਰਦੁਆਰਾ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ, ਜਦੋਂ ਗੁਰੂ ਨਾਨਕ ਦੇਵ ਜੀ 1515 ਈਸਵੀ ਵਿੱਚ ਕਰਨਾਲ ਵਿਖੇ ਆਏ ਸੀ ਆਪਣੀ ਉਦਾਸੀਆਂ ਦੇ ਸਮੇਂ, ਉਸ ਸਮੇਂ ਗੁਰੂ ਸਾਹਿਬ ਜੀ ਨੇ ਇੱਥੇ ਦੇਖਿਆ ਕਿ ਇੱਕ ਅੱਬੂ ਸ਼ਾਹ ਕਲੰਦਰ, ਜੋ ਕਿ ਇੱਕ ਮੁਸਲਮਾਨ ਸੀਗੇ, ਉਹ ਇੱਥੇ ਦੇ ਲੋਕਾਂ ਨੂੰ ਆਪਣੇ ਪ੍ਰਭਾਵ ਨਾਲ, ਆਪਣੇ ਡਰਾ ਦੇ ਨਾਲ ਰੱਖਿਆ ਹੋਇਆ ਸੀ ਤੇ ਉਹਨਾਂ ਦੀ ਗੱਲ ਬਹੁਤ ਜ਼ਿਆਦਾ ਮੰਨਦੇ ਸੀ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ 'ਤੇ, ਜਿੱਥੇ ਗੁਰਦੁਆਰਾ ਸੁਸ਼ੋਭਿਤ ਹੈ, ਇਸ ਜਗ੍ਹਾ 'ਤੇ ਆ ਕੇ ਬੈਠੇ ਤੇ ਇੱਥੇ ਇੱਕ ਬੌਲੀ ਸਾਹਿਬ ਦੇ ਨਾਮ ਨਾਲ ਖੂਹ ਹੈ, ਇੱਕ ਖੂਹ ਹੈ ਜਿਹਨੂੰ ਹੁਣ ਬੌਲੀ ਸਾਹਿਬ ਕਹਿੰਦੇ ਨੇ। ਉਹ ਖੂਹ 'ਤੇ ਗੁਰੂ ਸਾਹਿਬ ਜੀ ਬੈਠੇ ਤੇ ਇੱਥੇ ਪੁਰਾਣਾ ਪੁਰਾਣਾ ਬਾਜ਼ਾਰ ਤੇ ਪੁਰਾਣੇ ਮਤਲਬ ਲੋਕ ਸੀ ਇੱਥੇ ਰਹਿੰਦੇ ਹੋਏ ਜਿਹੜੇ, ਪੁਰਾਣਾ ਸ਼ਹਿਰ ਆ ਇਹ, ਇਸ ਕਰਕੇ ਇੱਥੇ ਗੁਰੂ ਸਾਹਿਬ ਜੀ ਇੱਕ ਜਗ੍ਹਾ 'ਤੇ ਆ ਕੇ ਬੈਠ ਗਏ ਤਾਂ ਇਹਨਾਂ ਨੇ ਆਪਣੀ ਬੰਦਗੀ ਸ਼ੁਰੂ ਕਰਤੀ, ਕੀਰਤਨ ਸ਼ੁਰੂ ਕਰ ਦਿੱਤਾ।
ਤਾਂ ਫਿਰ ਅੱਬੂ ਸ਼ਾਹ ਕਲੰਦਰ ਨੂੰ ਜਦੋਂ ਉਹਨਾਂ ਦੇ ਸੇਵਾਦਾਰ ਨਾਲ ਸਨ, ਉਹਨਾਂ ਨੇ ਜਾ ਕੇ ਦੱਸਿਆ ਕਿ ਤੁਹਾਡੀ ਜਗ੍ਹਾ 'ਤੇ ਤੁਹਾਡੇ ਤੋਂ ਵੀ ਉੱਚਾ ਕੋਈ ਗੁਰੂ ਪੀਰ ਆਇਆ ਹੈ। ਤਾਂ ਫਿਰ ਅੱਬੂ ਸ਼ਾਹ ਕਲੰਦਰ ਨੂੰ ਗੁੱਸਾ ਆਇਆ, ਤਾਂ ਅੱਬੂ ਸ਼ਾਹ ਕਲੰਦਰ ਫਟਾਫਟ ਆਪਣੀ ਦੀਵਾਰ ਦੇ, ਆਪਣੀ ਕੰਧ ਦੇ ਉੱਤੇ ਬੈਠਾ ਤੇ ਉਹ ਕੰਧ 'ਤੇ ਬੈਠ ਕੇ ਉੱਡ ਜਾਂਦਾ ਸੀ।
ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣ ਵਾਸਤੇ
ਫਿਰ ਉਹ ਕੰਧ ਦਾ ਸਹਾਰਾ ਲੈ ਕੇ ਚੱਲਦਾ ਸੀ। ਤਾਂ ਜਦੋਂ ਉਹ ਕੰਧ 'ਤੇ ਬੈਠਾ ਤਾਂ ਜਕੜਿਆ ਗਿਆ। ਤਾਂ ਫਿਰ ਜਦੋਂ ਉਸਦਾ ਹੰਕਾਰ ਟੁੱਟਿਆ ਤਾਂ ਕੰਧ ਐਟੋਮੈਟਿਕ ਕੰਧ ਤੋਂ ਹਿੱਲਿਆ ਗਿਆ। ਤਾਂ ਫਿਰ ਉਸਦਾ ਜਦੋਂ ਹੰਕਾਰ ਟੁੱਟਿਆ ਤਾਂ ਪੈਦਲ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਇਆ ਤੇ ਆਪਣੀ ਭੁੱਲ ਬਖਸ਼ਾਈ ਕਿ ਮੇਰੇ ਤੋਂ ਗਲਤੀ ਹੋ ਗਈ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਬਖਸ਼ ਦਿੱਤਾ ਅਤੇ ਉਹਨਾਂ ਨੂੰ ਸਿੱਧੇ ਰਾਹ ਦਾ ਮਾਰਗ ਦਿਖਾਇਆ ਤਾਂ ਕਿ ਲੋਕਾਂ ਨੂੰ ਡਰਾਵੇ ਵਿੱਚ ਨਾ ਰੱਖਿਆ ਜਾਵੇ। ਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇੱਥੇ guru nanak dev ji ਦੀ ਚਰਨ ਛੋਹ ਪ੍ਰਾਪਤ ਹੈ। ਗੁਰਦੁਆਰਾ ਸਾਹਿਬ ਮੰਜੀ ਸਾਹਿਬ ਬਣਿਆ ਹੋਇਆ ਹੈ ਤੇ ਕੰਮ ਇੱਥੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਿਹਾ ਹੈ ਤੇ ਨਾਲ ਮੰਦਿਰ ਦੀ ਬਿਲਡਿੰਗ ਬਣੀ ਹੋਈ ਹੈ। ਕਾਫੀ ਉੱਚੀ ਥੋੜ੍ਹੀ ਜਿਹੀ ਜਗ੍ਹਾ 'ਤੇ ਮੰਦਿਰ ਦੀ ਬਿਲਡਿੰਗ ਬਣੀ ਹੋਈ ਹੈ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਤੇ ਪੁਰਾਣਾ ਇਤਿਹਾਸਿਕ ਇੱਥੇ ਖੂਹ ਹੈ, ਜਿਹਨੂੰ ਬੌਲੀ ਸਾਹਿਬ ਦਾ ਨਾਮ ਦਿੱਤਾ ਗਿਆ ਹੈ। ਹੁਣ ਬੌਲੀ ਸਾਹਿਬ ਹੈ ਤੇ ਇੱਥੇ ਪੁਰਾਣਾ ਖੂਹ ਸੀ, ਜਿਹੜਾ ਸਾਈਡ 'ਤੇ ਇੱਕ ਕਮਰਾ ਦੇਖ ਰਹੇ ਹੋ ਤੁਸੀਂ, ਉਸ ਕਮਰੇ ਦੇ ਵਿੱਚ ਹੁਣ ਸਮਰਸੀਬਲ ਪੰਪ ਲਗਾ ਕੇ ਪਾਣੀ ਬਾਹਰ ਕੱਢਿਆ ਜਾਂਦਾ ਹੈ ਤੇ ਪਹਿਲਾਂ ਇਸ ਜਗ੍ਹਾ 'ਤੇ ਖੂਹ ਸੀ। ਤਾਂ ਇੱਥੇ ਇਹ ਲਿਖਿਆ ਹੋਇਆ ਹੈ ਕਿ ਜਦੋਂ ਖੂਹ ਦੇ ਉੱਤੇ ਕੋਈ ਇਸ਼ਨਾਨ ਕਰਦਾ ਹੈ ਤਾਂ ਉਸ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਸੰਪੂਰਨ ਹੁੰਦੀਆਂ ਹਨ। ਤੇ ਇਹ ਗੁਰੂ ਸਾਹਿਬ ਜੀ ਦਾ ਇਤਿਹਾਸ ਦੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ ਜੀ। ਤਾਂ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ, ਜੁੜੇ ਰਹੋ ਸਾਡੇ ਨਾਲ। Travel singh kaur.